ਬਹੁਤ ਹੀ ਸਤਿਕਾਰਯੋਗ ਸਾਥੀਓ, ਜਿਹੜਾ ਆਪਾਂ ਪਿਛਲੀ 13 ਫਰਵਰੀ ਨੂੰ ਦਿੱਲੀ ਚਲੋ ਅੰਦੋਲਨ ਦਾ ਹੋਕਾ ਦਿੱਤਾ ਸੀ, ਉਹਦੇ ਤਹਿਤ ਅੱਜ ਪੂਰਾ ਮਹੀਨਾ ਹੋ ਗਿਆ। ਇੱਕ ਮਹੀਨੇ ਤੋਂ ਪਹਿਲਾਂ ਅੰਮ੍ਰਿਤਸਰ ਜ਼ਿਲ੍ਹੇ ਵੱਲੋਂ ਜੋ ਟਰਾਲੀਆਂ ਦਾ ਕਾਫਲਾ ਤੋਰਿਆ ਗਿਆ ਸੀਗਾ, ਅੱਜ ਫੇਰ 13 ਮਾਰਚ ਨੂੰ ਵੱਡਾ ਕਾਫਲਾ ਜਿਹੜਾ ਟਰਾਲੀਆਂ ਦਾ, ਉਹ ਜ਼ਿਲ੍ਹੇ ਅੰਮ੍ਰਿਤਸਰ ਵੱਲੋਂ ਤੋਰਿਆ ਜਾ ਰਿਹਾ। ਇਹ ਉਹ ਟਰਾਲੀਆਂ ਨਹੀਂ ਵੀ ਜਿਹੜੀ ਆਪਾਂ ਅਦਲਾ ਬਦਲੀ ਕਰਦੇ, ਉਹ ਨਹੀਂ। ਸਾਡਾ ਪਹਿਲਾਂ ਜਿੰਨਾ ਕਾਫਲਾ ਉੱਥੇ ਪੂਰੀ ਦੀ ਪੂਰੀ ਡਿਊਟੀ ਨਿਭਾ ਰਿਹਾ। ਇਹ ਉਹ ਲੋਕ ਨੇ ਜਿਹੜੇ ਆਪ ਮੁਹਾਰੇ ਸਮਝ ਗਏ ਨੇ ਕਿ ਆਪਾਂ ਜਿਹੜਾ ਵਾ ਇਹ ਅੰਦੋਲਨ ਸਾਂਝਾ ਵਾ, ਇਹ ਅੰਦੋਲਨ ਕਿਸਾਨਾਂ ਦਾ ਵਾ, ਇਹ ਅੰਦੋਲਨ ਜਿਹੜਾ ਵਾ ਸਾਡੀਆਂ ਹੱਕੀ ਮੰਗਾਂ ਦੀ ਖਾਤਰ ਵਾ। ਇਹਨਾਂ ਆਪੋ ਆਪਣੇ ਪਿੰਡਾਂ 'ਚੋਂ ਟਰਾਲੀਆਂ ਤਿਆਰ ਕਰਕੇ ਜਥੇਬੰਦੀ ਨਾਲ ਸੰਪਰਕ ਸਾਧ ਕੇ ਤੇ ਅੱਜ ਇਹਨਾਂ ਨੇ ਖਨੌਰੀ ਬਾਰਡਰ ਨੂੰ ਜਿਹੜੇ ਆ ਉਹ ਚਾਲੇ ਪਾ ਦਿੱਤੇ ਨੇ। ਹੁਣ ਦੋ ਲਫ਼ਜ਼ ਸਾਡੇ ਜਨਰਲ ਸਕੱਤਰ ਸਰਦਾਰ ਕੁਲਵਿੰਦਰ ਸਿੰਘ ਜੀ ਮਾਹਲੀ ਵੀ ਤੁਹਾਡੇ ਨਾਲ ਸਾਂਝੇ ਕਰਨਗੇ।
ਵੇਖੋ ਜੀ, ਗੱਲ ਸਾਫ਼ ਕਰਤੀ ਆ। ਸੈਂਕੜੇ ਟਰਾਲੀਆਂ ਜਿਹੜੀਆਂ ਅੱਗੋਂ ਰਲਣਗੀਆਂ, ਅੱਗੋਂ ਲੋਕਾਂ ਦੇ ਵਿੱਚ ਇਹ ਗੱਲ ਮੀਡੀਆ 'ਚ ਪ੍ਰਚਾਰ ਨਹੀਂ ਵੀ ਸੰਘਰਸ਼ ਠੰਡਾ ਹੋ ਗਿਆ, ਸੰਘਰਸ਼ 'ਚ ਲੋਕ ਜਿਹੜੇ ਆ ਨਹੀਂ ਰਹੇ। ਸੈਂਕੜੇ ਟਰਾਲੀਆਂ, ਸੈਂਕੜੇ ਟਰਾਲੀਆਂ ਜਿਹੜੀਆਂ ਉਹ ਅੰਮ੍ਰਿਤਸਰ ਦੇ ਵਿੱਚੋਂ ਨਿਕਲਣੀਆਂ ਇੱਕ ਜਥੇਬੰਦੀ ਤੋਂ। ਕਈ ਜਥੇਬੰਦੀਆਂ ਸੰਘਰਸ਼ ਕਰ ਰਹੀਆਂ, ਕਈ ਸੰਘਰਸ਼ ਦੇ ਮੈਦਾਨ 'ਚ ਆ। ਮੋਦੀ ਮੀਡੀਆ ਤੇ ਕੁਝ ਸਰਕਾਰੀ ਟੌਟ ਜਿਹੜੇ ਸਰਕਾਰ ਦੇ ਪੱਖ 'ਚ ਭੁਗਤ ਰਹੇ, ਉਹ ਕਹਿ ਰਹੇ ਬਾਰਡਰਾਂ ਤੇ ਮਾਹੌਲ ਠੰਡਾ ਪੈ ਰਿਹਾ। ਠੰਡਾ ਨਹੀਂ ਪੈ ਰਿਹਾ, ਅੱਗੇ ਨਾਲੋਂ ਤਿੱਖਾ ਹੋ ਰਿਹਾ। ਸਰਕਾਰ ਨੂੰ ਵਹਿਮ ਹੈ ਵੀ ਚੋਣ ਜਾਬਤਾ ਲੱਗ ਗਿਆ, ਲੋਕ ਮੁੜ ਆਉਣਗੇ। ਇਹ ਲੋਕ ਉਹ ਨੇ ਜਿਨ੍ਹਾਂ ਨੇ 13 ਮਹੀਨਿਆਂ ਦਾ ਸੰਘਰਸ਼ ਲੜਿਆ। ਇਹ ਉਹ ਲੋਕ ਨੇ ਜਦੋਂ ਇਹ 5000 ਆ ਗਏ ਜੰਗਲਾਂ 'ਚ, 5000 ਤੋਂ ਫੇਰ ਆਪਣਾ ਜਿਹੜਾ ਰਾਜ ਆ ਉਹਨੂੰ ਵਾਪਸ ਲਿਆਂਦਾ। ਜਿੰਨੀਆਂ ਮਰਜ਼ੀ ਸ਼ਹੀਦੀਆਂ ਹੋ ਜਾਣ, ਜਿੰਨੇ ਮਰਜ਼ੀ ਸਿਰ ਲੱਗ ਜਾਣ, ਇਹ ਲੋਕ ਜਿਹੜੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਇੱਥੋਂ ਰਵਾਨਾ ਹੁੰਦੇ ਰਹਿਣਗੇ, ਓਨਾ ਚਿਰ ਹੁੰਦੇ ਰਹਿਣਗੇ ਜਿੰਨਾ ਚਿਰ ਮੋਦੀ ਸਰਕਾਰ ਦੀਆਂ ਗੋਡਣੀਆਂ ਲਵਾ ਕੇ ਆਪਣੀ ਹੱਕੀ ਮੰਗਾਂ ਕਿਸਾਨੀ ਦੀਆਂ ਉੱਥੋਂ ਮਨਾ ਕੇ ਨਹੀਂ ਆਉਂਦੇ। ਵਾਹਿਗੁਰੂ।
ਸ਼ੁਭਕਰਨ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸ਼ਹੀਦ ਸ਼ੁਭਕਰਨ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸ਼ਹੀਦੋ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ।